ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਚੈਨਲ ਦੇ ਉੱਪਰ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ ਜੀ। ਸੋ ਜਿਨ੍ਹਾਂ ਨੇ ਨਹੀਂ ਕਰਿਆ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਤੁਹਾਡੀ ਥੋੜ੍ਹੀ ਜਿਹੀ ਸਪੋਰਟ ਨਾਲ ਹੀ ਆਪਾਂ ਵਧੀਆ ਤੁਹਾਨੂੰ ਸੋਹਣੇ ਸੋਹਣੇ ਗੀਤ ਸੁਣਾ ਸਕਾਂਗੇ, ਹੈ ਨਾ। ਲਓ ਜੀ, ਸੁਣੋ ਗੀਤ। ਤੇ ਵੈਸੇ ਢੋਲਕੀ ਤੇ ਗੀਤ ਹੈ, ਆਪਣੇ ਕੋਲ ਢੋਲਕੀ ਹੈ ਨਹੀਂ ਅੱਜ। ਤੇ ਚਲੋ ਤੁਹਾਨੂੰ ਆਪਾਂ ਹੀ ਸੁਣਾ ਦਿੰਦੇ ਹਾਂ ਗੀਤ, ਹੈ ਨਾ। ਲਓ ਜੀ, ਸੁਣੋ। ਉਚੇ ਚੁਬਾਰੇ ਵਾਲੀਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਉਚੇ ਚੁਬਾਰੇ ਵਾਲੀਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਸਹੁਰੇ ਨੂੰ ਕਿੱਥੇ ਸਵਾਈਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਸਹੁਰੇ ਨੂੰ ਭੇਜੀਏ ਹੱਟੀ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਉਚੇ ਚੁਬਾਰੇ ਵਾਲੀਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਸੱਸ ਨੂੰ ਕਿੱਥੇ ਸਵਾਈਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਸੱਸ ਨੂੰ ਭੇਜੀਏ ਪੇਕੇ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਉਚੇ ਚੁਬਾਰੇ ਵਾਲੀਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਜੇਠ ਨੂੰ ਕਿੱਥੇ ਸਵਾਈਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਰਾਤੀਂ ਮੀਂਹ ਵਰਿਆ। ਜੇਠ ਮੰਜੀ ਦੇ ਹੇਠ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਉਚੇ ਚੁਬਾਰੇ ਵਾਲੀਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਨਣਦ ਨੂੰ ਕਿੱਥੇ ਸਵਾਈਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਰਾਤੀਂ ਮੀਂਹ ਵਰਿਆ। ਨਣਦ ਨੂੰ ਭੇਜੀਏ ਸਹੁਰੇ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਰਾਤੀਂ ਮੀਂਹ ਵਰਿਆ। ਉਚੇ ਚੁਬਾਰੇ ਵਾਲੀਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਰਾਤੀਂ ਮੀਂਹ ਵਰਿਆ। ਆਪਾਂ ਕਿੱਥੇ ਸੋਈਏ ਵੇ ਰਾਤੀਂ ਮੀਂਹ ਵਰਿਆ, ਸ਼ਾਵਾ ਰਾਤੀਂ ਮੀਂਹ ਵਰਿਆ। ਆਪਾਂ ਚੜ੍ਹ ਚੁਬਾਰੇ ਸੋਈਏ ਵੇ ਰਾਤੀਂ ਮੀਂਹ ਵਰਿਆ, ਸ਼ਾਵਾ ਰਾਤੀਂ ਮੀਂਹ ਵਰਿਆ। ਉਚੇ ਚੁਬਾਰੇ ਵਾਲੀਏ ਨੀ ਰਾਤੀਂ ਮੀਂਹ ਵਰਿਆ, ਸ਼ਾਵਾ ਨੀ ਰਾਤੀਂ ਮੀਂਹ ਵਰਿਆ। ਹਾਂਜੀ, ਇਹ ਸੀ ਛੋਟਾ ਜਿਹਾ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।